ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਸੂਬੇਦਾਰ ਕਰਤਾਰ ਸਿੰਘ ਦੀ 29ਵੀਂ ਬਰਸੀ 16 ਤਰੀਕ ਨੂੰ 10 ਤੋਂ ਲੈ ਕੇ 12 ਵਜੇ ਤੱਕ ਮਨਾਈ ਜਾਣੀ ਹੈ ਤੇ ਗੁਰੂ ਕਾ ਲੰਗਰ ਅਟੁੱਟ ਵਰਤੂਗਾ। ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਰੇ ਆ ਕੇ ਦਰਸ਼ਨ ਵੀ ਦੇਣੇ ਨੇ ਤੇ ਪ੍ਰਸ਼ਾਦਾ ਪਾਣੀ ਛਕ ਕੇ ਜਾਣਾ। ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਤੇ ਆਪਣੇ ਘਰ ਹੀ ਨਾਭਾ ਪਟਿਆਲਾ ਰੋਡ ਦੇ ਉੱਤੇ ਤੇ ਇਹ ਬਰਸੀ ਮਨਾਈ ਜਾਂਦੀ। ਗੁਰੂ ਨਾਨਕ ਦੇਵ ਕਰਦਾ, ਬਾਬਾ ਨਾਨਕ ਦੇਵ ਕਰਦਾ। ਉਹ ਬਹੁਤ ਹੀ ਗੁਰੂ ਨਾਨਕ ਦੇਵ ਜੀ ਦੇ ਬਹੁਤ ਹੀ ਉਪਾਸਕ ਸੀਗੇ ਤੇ ਬਹੁਤ ਗਰੀਬੀ ਚੋਂ ਉੱਠ ਕੇ ਉਹਨਾਂ ਨੇ ਫੌਜ 'ਚ ਭਰਤੀ ਹੋਏ, ਫੌਜ 'ਚ ਆਪਣੀ ਨੌਕਰੀ ਕਰੀ, ਬਹੁਤ ਵੱਡਾ ਨਾਮਣਾ ਖੱਟਿਆ, ਤਰੱਕੀਆਂ ਲਈਆਂ, IDSM ਬਹਾਦਰ ਹੋਏ। ਪਰ ਜਿਹੜੀ ਉਹਨਾਂ ਦੀ ਪਹਿਲੀ 3-4 ਸਾਲ ਦੀ ਤਨਖਾਹ ਸੀ, ਉਹਦੇ ਵਿੱਚੋਂ ਉਹਨਾਂ ਨੇ ਮੰਡੌੜ ਨੂੰ ਜਾਂਦਾ ਰਸਤਾ ਜਿੱਥੇ ਲੋਕਲੋਂ ਮੰਡੌੜ ਨੂੰ ਜਾਂਦਾ, ਉੱਥੇ ਇੱਕ ਕੋਠਾ ਬਣਵਾਇਆ, ਇੱਕ ਟੂਈ ਲਵਾਈ, ਇੱਕ ਬੰਦਾ ਪਾਣੀ ਪਿਲਾਉਣ ਵਾਲਾ ਬਿਠਾਇਆ ਉੱਥੇ।
ਜੀ।
ਤੇ ਉਹ ਤੋਂ ਬਾਅਦ ਦੇ ਵਿੱਚ ਜਦੋਂ ਫੌਜ ਤੋਂ ਵਿੱਚੋਂ ਵਾਪਸ ਆ ਗਏ, ਉਦੋਂ ਨਾਭੇ ਤੁਸੀਂ ਰਹਿਣ ਵਾਲੇ ਹੋ, ਨਾਭੇ ਦੇ ਵਿੱਚ ਸਕੂਲ 'ਚ ਗਏ ਤਾਂ ਉੱਥੇ ਵੀ ਪੂਰਾ ਬਲਾਕ ਬਣਵਾ ਤਾ ਉਹਨਾਂ ਨੇ, ਕਿਉਂਕਿ ਉੱਥੇ ਸਕੂਲ ਸਰਕਾਰੀ ਸਕੂਲ ਦੇ ਵਿੱਚ ਬਲਾਕ ਨਹੀਂ ਸੀ, ਘੱਟ ਬਣਿਆ ਸੀਗਾ। ਜਿੱਥੇ ਕਿਤੇ ਖੇਡਾਂ 'ਚ ਗਏ, ਹੋਰ ਗਏ, ਇਹ ਹਸਪਤਾਲ ਬਣਿਆ ਹੋਇਆ, ਉਦੋਂ ਆ ਗਏ, ਉੱਥੇ ਵੀ 40 ਲੱਖ ਰੁਪਏ ਦਿੱਤਾ ਸੀ ਉਹਨਾਂ ਨੇ। PPS ਦੇ ਵਿੱਚ ਵੀ 40 ਲੱਖ ਰੁਪਏ ਦਿੱਤਾ ਸੀਗਾ। ਮੇਰਾ ਖਿਆਲ ਹੈ ਵੀ ਸਾਡੇ ਏਰੀਏ ਦਾ ਕੋਈ ਗੁਰਦੁਆਰਾ ਸਾਹਿਬ ਇਹੋ ਜਿਹਾ ਨਹੀਂ ਹੈ, ਕੋਈ ਪਿੰਡ ਇਹੋ ਜਿਹਾ ਨਹੀਂ ਜਿੱਥੇ ਟੂਰਨਾਮੈਂਟ 'ਤੇ ਨਾ ਗਏ ਹੋਣ, ਕੋਈ ਸਕੂਲ ਇਹੋ ਜਿਹਾ ਨਹੀਂ ਜਿੱਥੇ ਨਾ ਗਏ ਹੋਣ। ਉਹ ਹਰ ਜਗ੍ਹਾ ਦੇ ਉੱਤੇ ਉਹਨਾਂ ਦਾ ਬਲ ਇਸ਼ਕ ਸੀ, ਆਪਾਂ ਇਹ ਗੱਲ ਕਹਿ ਲਈਏ। ਸਿਆਲ ਦੇ ਵਿੱਚ ਉਹਨਾਂ ਨੇ 5-7 ਲੱਖ ਰੁਪਏ ਦੇ ਕੰਬਲ ਲਿਆ ਕੇ ਵੰਡੇ ਨੇ। ਪਰ ਵੰਡੇ ਕਿਵੇਂ ਨੇ? ਸਵੇਰੇ 4 ਵਜੇ ਉੱਠਣਾ, ਜਿਹੜੇ ਲੋਕ ਫੁੱਟਪਾਥ 'ਤੇ ਪਏ ਨੇ ਉਹਨਾਂ ਦੇ ਉੱਤੇ ਪਾਏ ਆਉਣੇ ਨੇ, ਜਿਹੜੇ ਲੋਕ ਮੰਦਿਰ 'ਚ ਬੈਠੇ ਨੇ ਮੰਦਿਰ 'ਚ ਉੱਤੇ ਪਾਏ ਆਉਣੇ ਨੇ, ਗੁਰਦੁਆਰਾ ਸਾਹਿਬ 'ਚ ਗਏ ਹੋਏ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਲੋਕਾਂ ਦੇ ਉੱਤੇ ਪਾਏ ਆਉਣੇ ਨੇ। ਸੋ ਉਹਨਾਂ ਦਾ ਇਹ ਇੱਕ ਇਹ ਕਹਿ ਲਈਏ ਵੀ ਉਹਨਾਂ ਨੂੰ ਸ਼ੌਕ ਹੀ ਸੀਗਾ ਕਿ ਮੈਂ ਸੇਵਾ ਕਰਨੀ ਹੈ, ਬਾਬੇ ਨਾਨਕ ਨੇ ਬਖਸ਼ਿਸ਼ ਕੀਤੀ ਹੈ, ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਤਾਂ ਮੈਂ ਇਹ ਸੇਵਾ ਕਰਨੀ ਹੈ।
ਜੀ
ਅਖੀਰ ਤੱਕ ਉਹ ਇਹੀ ਕਰਦੇ ਰਹੇ ਨੇ। ਦੇਖੋ, ਜੇ ਨੌਕਰੀ ਕੀਤੀ, ਨੌਕਰੀ ਦੇ ਵਿੱਚ ਵੀ ਬਹੁਤ ਉੱਪਰ, ਸੈਕਿੰਡ ਵਰਲਡ ਵਾਰ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਲੜਾਈਆਂ ਲੜੀਆਂ, ਮੈਡਲ ਲਏ ਤੇ ਬਹੁਤ ਵੱਡੇ ਮਤਲਬ ਲੜਾਈ 'ਚ ਵੀ ਪੂਰਾ ਤੇ ਗੇਮਜ਼ ਦੇ ਵਿੱਚ ਵੀ 22 ਸਾਲ ਬੈਸਟ ਐਥਲੀਟ ਰਹੇ। ਉਹ ਐਥਲੀਟ ਸੀਗੇ ਜੀ, 100 ਮੀਟਰ ਭੱਜਦੇ ਸੀਗੇ, 5 ਮੀਲ ਦੀ ਰੇਸ ਵੀ ਕਰਦੇ ਸੀਗੇ ਤੇ 100 ਮੀਟਰ ਵੀ ਕਰਦੇ ਸੀਗੇ। ਤੇ ਉਹਦੇ ਨਾਲ ਜੇ ਖੇਤੀ ਕਰੀ, ਖੇਤੀ ਵੀ ਪੈਪਸੂ ਚੋਂ ਇੱਕ ਨੰਬਰ ਤੇ ਕਣਕ ਕੱਢੀ, 43 ਮਣ ਪੱਕੀ ਕਣਕ ਕੱਢੀ ਸੀਗੀ।
ਜੀ।
ਤੇ ਪੂਰੀ ਐਗਰੀਕਲਚਰ ਡਿਪਾਰਟਮੈਂਟ ਨਾਲ ਮਿਲ ਕੇ ਐਨ ਖੇਤੀ ਵੀ ਟੌਪ ਦੀ ਕੀਤੀ ਸੀਗੀ।
ਜੀ।
ਸੋ ਜੋ ਵੀ ਕੰਮ ਕੀਤਾ ਉਹਨਾਂ ਨੇ, ਕਿਤੇ ਇਹ ਨਹੀਂ ਕੀਤਾ ਵੀ ਮੈਂ ਸੈਕਿੰਡ ਕੰਮ ਕਰਨਾ ਹੈ, ਤੇ ਐਨ ਅੱਗੇ ਲਾ ਕੇ ਕੰਮ ਕੀਤਾ। ਸੁਭਾਅ ਉਹਨਾਂ ਦਾ ਸਖਤ ਸੀ। ਸਾਡੇ ਲਈ ਉਹਨਾਂ ਦਾ ਹੁਕਮ ਸੀਗਾ, ਜੋ ਉਹਨਾਂ ਨੇ ਮੂੰਹ ਚੋਂ ਲਫ਼ਜ਼ ਕੱਢਤਾ ਸਾਡੇ ਲਈ ਕਾਨੂੰਨ ਸੀ ਉਹ। ਤੇ ਜੇ ਤਾਂ ਕੋਈ ਜਾਇਜ਼ ਗੱਲ ਹੈ, ਉਹਨੂੰ ਉਹਨਾਂ ਨਾ ਨਹੀਂ ਸੀ, ਜੋ ਮਰਜ਼ੀ ਕਹਿ ਦਈਏ ਅਸੀਂ। ਜੇ ਨਜਾਇਜ਼ ਅਸੀਂ ਚੁਆਨੀ ਵੀ ਵੱਧ ਮੰਗ ਲਈ ਤਾਂ ਚੁਆਨੀ ਵੀ ਨਹੀਂ ਦੇਣੀ ਉਹਨਾਂ ਨੇ।
ਜੀ।
ਸੋ ਦਰਸ਼ਨ ਨੇ ਬੜਾ ਜ਼ੋਰ ਲਾਇਆ, ਬਾਪੂ ਜੀ ਮੈਂ ਅਮਰੀਕਾ ਸੈਰ ਕਰਨ ਜਾਣਾ। ਉਹ ਕਹਿੰਦੇ ਨਾ, ਸੈਰ ਕਰਨ ਨੂੰ ਤੇਰੀ ਬਥੇਰੀ ਉਮਰ ਹੈ। ਜਦੋਂ ਉਹਨੇ ਕਿਹਾ ਮੈਂ ਪੜ੍ਹਨ ਖਾਤਰ ਜਾਣਾ, ਫਿਰ ਉਹ ਕਹਿੰਦਾ ਵੀ ਠੀਕ ਹੈ, ਪੜ੍ਹਨ ਖਾਤਰ ਚਲਿਆ ਜਾ, ਫਿਰ ਜੋ ਤੇਰਾ ਖਰਚਾ ਆਊਗਾ ਮੈਂ ਕਰੂੰਗਾ।
ਜੀ।
ਸੋ ਜਾਇਜ਼ ਗੱਲ ਖਾਤਰ ਕਦੇ ਉਹਨਾਂ ਨੇ ਸਾਨੂੰ ਨਾ ਨਹੀਂ ਸੀ ਕਹੀ, ਤੇ ਜੇ ਕਿਤੇ ਗਲਤੀ ਕਰਦੇ ਸੀ ਸਜ਼ਾ ਵੀ ਨਾਲ ਦੀ ਨਾਲ ਹੀ, ਲੈ ਵੀ 100 ਮੀਟਰ ਭੱਜ ਕੇ ਆ, 200 ਮੀਟਰ ਭੱਜ ਕੇ ਆ, ਲੱਤਾਂ ਉੱਪਰ ਕਰਕੇ ਖੜ੍ਹਾ ਹੋ ਜਾ। ਤੇ ਮਤਲਬ ਜੋ ਡਿਸੀਜਨ ਕਰਨਾ ਉਹ ਲਾਸਟ ਤੱਕ ਉਹਨਾਂ ਦਾ ਇਹੀ ਰਿਹਾ। ਜੇ ਆਪਣੇ ਮਨ 'ਚ ਬਣਾ ਕੇ ਬਾਗੇ ਮੈਂ ਫਲਾਣੇ ਸਕੂਲ ਚੱਲਿਆ, ਮੈਂ ਉੱਥੇ 20,000 ਦੇਣਾ, ਤੇ ਕਈ ਵਾਰ ਕਹਿੰਦੇ ਨਾ ਉਹਨਾਂ ਨੌਵੇਂ ਬਾਪੂ ਜੀ, ਸਾਰੇ ਬਾਪੂ ਜੀ ਕਹਿੰਦੇ ਸੀਗੇ, ਬਾਪੂ ਜੀ ਆਹ 20,000 ਨਹੀਂ 21,000 ਕਰ ਦਈਏ। ਉਹ ਕਹਿੰਦੇ ਵੀ 21,000 ਕਰ ਦਿੰਦੇ ਆ, ਪਰ ਫਿਰ 1000 ਤੂੰ ਕੱਢ। ਮੈਂ ਆਪਣਾ ਮਨ ਬਣਾ ਕੇ ਆਇਆ, ਮੈਂ 20,000 ਦੇਣਾ। ਸੋ ਜੋ ਮਨ ਸੀ ਕਦੇ ਲੇਟ ਨਹੀਂ ਸੀ ਜਾਂਦੇ ਕਿਤੇ ਫੰਕਸ਼ਨ ਦੇ ਉੱਤੇ। ਕਈ ਵਾਰ ਅਸੀਂ ਕਹਿਣਾ ਵੀ ਬਾਪੂ ਜੀ ਉਹ ਤਿਆਰ ਨਹੀਂ ਹੋਣੇ, ਉਹ ਕਹਿੰਦੇ ਉਹ ਤਿਆਰ ਹੋਣ ਜਾਂ ਨਾ ਹੋਣ, ਮੈਂ ਕਿਸੇ ਪਿੱਛੇ ਆਪਣੀ ਆਦਤ ਨਹੀਂ ਵਿਗਾੜਨੀ, ਮੈਂ ਟਾਈਮ ਸਿਰ ਜਾਣਾ, ਇੱਕ ਫੰਕਸ਼ਨ ਤੋਂ ਵੱਧ ਨਹੀਂ ਜਾਣਾ। ਫੌਜ ਦਾ ਡਿਸਪਲਿਨ ਸੀਗਾ, ਸਵੇਰੇ 4 ਵਜੇ ਉੱਠ ਕੇ ਤਿਆਰ ਤੁਰ ਹੋ ਕੇ ਬਾਬੇ ਨਾਨਕ ਦਾ ਨਾਮ ਲੈ ਕੇ ਤੇ ਫਿਰ ਕਿਤੇ ਹੋਰ ਜਾਣਾ। ਮਹਾਰਾਜ ਸਾਹਿਬ ਪ੍ਰਕਾਸ਼ ਕਰਾਂਗੇ, ਤਕਰੀਬਨ 10 ਵਜੇ ਮਹਾਰਾਜ ਸਾਹਿਬ ਪ੍ਰਕਾਸ਼ ਕਰਾਂਗੇ ਤੇ ਫਿਰ ਬਾਣੀ ਸੁਣਾਂਗੇ ਬੈਠ ਕੇ, ਤੇ 16 ਤਰੀਕ ਨੂੰ 10 ਤੋਂ ਲੈ ਕੇ 12 ਵਜੇ ਤੱਕ ਭੋਗ ਪਾਏ ਜਾਣਗੇ। ਗੁਰੂ ਦਾ ਲੰਗਰ ਟੁੱਟ ਵਰਤੂਗਾ। ਮੈਂ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਪ੍ਰਸ਼ਾਦਾ ਜ਼ਰੂਰ ਛਕ ਕੇ ਜਾਣਾ, ਕਿਉਂਕਿ ਉਹਨਾਂ ਨੇ ਕਦੇ ਵੀ, ਉਹਨਾਂ ਦਾ ਇਹ ਸ਼ੌਕ ਹੁੰਦਾ ਸੀ ਵੀ ਆ ਫਲਾਣੇ ਪਿੰਡ ਨੂੰ ਸਾਰਿਆਂ ਨੂੰ ਬੁਲਾ ਕੇ ਪ੍ਰਸ਼ਾਦਾ ਪਾਣੀ ਛਕਾਉਣਾ। ਤੇ ਕਦੇ ਵੀ ਉਹਨਾਂ ਕੋਲੋਂ ਬੰਦਾ ਕੋਈ ਜੇ ਕਿਤੇ ਕੋਈ ਕਈ ਵਾਰ ਕਹਿੰਦੇ ਸੀ ਵੀ ਨਹੀਂ ਮੈਂ ਛਕਣਾ ਨਹੀਂ ਜੀ, ਮੈਂ ਖਾ ਕੇ ਆਇਆ ਜੀ, ਉਹ ਇਸ ਗੱਲ ਤੋਂ ਨਾਰਾਜ਼ ਹੁੰਦੇ ਸੀ। ਉਹ ਉਹਨਾਂ ਦਾ ਮਨ 'ਚ ਹੁੰਦਾ ਸੀ ਵੀ ਜਿਹੜਾ ਬੰਦਾ ਆਇਆ ਹੈ ਪ੍ਰਸ਼ਾਦਾ ਪਾਣੀ ਉਹਨੂੰ ਛਕਾ ਕੇ ਜਾਣਾ। ਆਹ ਸਾਡੇ ਸ਼ੂਗਰ ਮਿਲ ਸੀ, 2-2 ਹਜ਼ਾਰ ਬੰਦੇ ਨੂੰ ਰੋਟੀ ਜਾ ਕੇ ਆਪ ਖਵਾ ਕੇ ਆਉਣੀ, ਚਾਹ ਪਿਆਉਣੀ ਸਾਰਿਆਂ ਨੂੰ, ਕਿਉਂਕਿ ਉਦੋਂ ਨਾ ਕੋਈ ਢਾਬੇ ਹੁੰਦੇ ਸੀ ਨਾ ਕੁਛ ਹੋਰ ਹੁੰਦਾ ਸੀਗਾ, ਸਿਆਲ ਦੇ ਦਿਨ ਹੁੰਦੇ ਸੀਗੇ। ਪਰ ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਰਿਆਂ ਨੂੰ ਕਿ ਪ੍ਰਸ਼ਾਦਾ ਪਾਣੀ ਜ਼ਰੂਰ ਛਕ ਕੇ ਜਾਣਾ।